ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੋਨੋਂ ਮਹਿ ਨਾਹੀ, ਜਨ ਪਰਉਪਕਾਰੀ ਆਏ। ਸੰਤ ਸੁਮਿਤਰਾ ਜੀ ਦੇ ਸਾਲਾਨਾ ਬਰਸੀ ਦੇ ਸੰਬੰਧ ਦੇ ਵਿੱਚ ਦਾਸ ਜਥੇਦਾਰ ਰਣਧੀਰ ਸਿੰਘ ਖੜਿਆਲਾ ਸੈਣੀਆਂ, ਜੋ ਹਰ ਸਾਲ 1 ਮਾਰਚ ਨੂੰ ਪੈਦਲ ਸੰਗਤ ਦੀ ਅਗਵਾਈ ਕਰਕੇ ਸੰਗਤਾਂ ਨੂੰ ਨਾਮ ਜਪਦਿਆਂ ਜਪਾਉਂਦਿਆਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਵਿੱਤਰ ਚੋਲਾ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਲਈ ਲੈ ਕੇ ਸੰਗਤਾਂ ਨੂੰ ਆਉਂਦਾ ਹੈ। ਸਾਧ ਸੰਗਤ ਜੀਓ, ਸੰਤ ਚੇਤਨ ਦਾਸ ਜੀ, ਬਾਬਾ ਮੰਗਲ ਦਾਸ ਜੀ, ਬਾਬਾ ਮੇਜਰ ਜੀ ਦਾਸ ਦੇ ਗ੍ਰਹਿ ਵਿਖੇ ਬੇਨਤੀ ਕਰਨ ਆਏ ਸਨ ਕਿ ਤੁਸਾਂ ਸੰਤ ਸੁਮਿਤਰਾ ਜੀ ਦੇ ਬਰਸੀ ਦੇ ਸੰਬੰਧ ਵਿੱਚ ਜ਼ਰੂਰ ਦਰਸ਼ਨ ਦੀਦਾਰੇ ਕਰਨੇ ਜੀ। ਸੋ ਦਾਸ ਨੂੰ ਵੀ ਇਹ ਸੁਭਾਗਾ ਸਮਾਂ ਪ੍ਰਾਪਤ ਹੋਇਆ। ਇਸ ਸਥਾਨ ਤੇ ਆਉਣ ਦਾ ਮੇਰਾ ਦਾਸ ਦਾ ਪਹਿਲਾ ਮੌਕਾ ਹੈ। ਧੰਨਵਾਦੀ ਹਾਂ ਮੈਂ ਸੰਤ ਮਹਾਂਪੁਰਸ਼ਾਂ ਦੇ, ਜਿਨ੍ਹਾਂ ਨੇ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਾਏ ਨੇ। ਸਾਧ ਸੰਗਤ ਜੀ, ਬਾਬਾ ਚੇਤਨ ਜੀ ਕੋਈ ਪਿਛਲੇ ਕਰਮਾਂ ਦੇ ਲੇਖ ਹੋਇਆ ਕਰਦੇ ਨੇ। ਕਿੱਥੇ ਲਿਆ ਤੇ ਪਾਲਣ ਪੋਸ਼ਣ ਕਿੱਥੇ ਹੋਇਆ, ਤੇ ਅੱਜ ਉਹ ਇੱਥੋਂ ਦੇ ਇਸ ਸਥਾਨ ਦੇ ਬਾਬਾ ਸ਼੍ਰੀ ਚੰਦ ਦੇ ਸਥਾਨ ਦੇ ਗੱਦੀ ਨਸ਼ੀਨ ਨੇ। ਇਹ ਪੂਰਲੇ ਕਰਮਾਂ ਦੀ ਖੇਡ ਹੈ ਸਾਧ ਸੰਗਤ ਜੀ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੋ ਗੱਲ ਪ੍ਰੇਮ ਦੀ ਹੈ। ਦਾਸ ਵੱਲੋਂ ਜਿੱਥੇ ਇਹਨਾਂ ਨੂੰ ਵਧਾਈ ਦਿੰਦਾ ਹੈ, ਬਾਬਾ ਨਿਭਾਉਂਦੇ ਨੇ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਫਿਲਾਸਫੀ ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ ਦਾ ਹੋਕਾ ਵੀ ਦਿੰਦਾ ਹੈ। ਧੰਨਵਾਦੀ ਹਾਂ ਮੈਂ ਸ਼ਰਮਾ ਜੀ ਦੇ, ਬਾਰਡਰ ਪੱਟੀ ਤੋਂ ਇਹ ਭੱਟੀ ਸਾਹਿਬ ਜੀ ਖਬਰਾਂ ਲਵਾਉਂਦੇ ਨੇ। ਜੋੜ ਮੇਲਾ ਚੋਹਲਾ ਸਾਹਿਬ ਦੀਆਂ ਵੀ ਚਾਰੇ ਦਿਨ ਬੜੀ ਕਵਰੇਜ ਕਰਦੇ ਨੇ। ਦਾਸ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਦੇ ਨਾਲ ਇਹਨਾਂ ਦਾ ਵੀ ਧੰਨਵਾਦ ਕਰਾਂ, ਕਿਉਂਕਿ ਜਿਹੜਾ ਮੀਡੀਆ ਹੈ ਤੀਸਰੀ ਅੱਖ ਹੋਇਆ ਕਰਦੀ ਹੈ, ਜਿਹਨੇ ਸਹੀ ਤੇ ਗਲਤ ਦੀ ਪਛਾਣ ਕਰਕੇ ਵਰਲਡ ਦੇ ਵਿੱਚ ਸਾਰਾ ਕੁਝ ਦਿਖਾਉਣਾ ਹੁੰਦਾ ਹੈ। ਸੋ ਦਾਸ ਇੱਕ ਵਾਰ ਫੇਰ ਸਮੁੱਚੀਆਂ ਸੰਗਤਾਂ ਦਾ ਰਿਣੀ ਹੈ, ਧੰਨਵਾਦੀ ਹਾਂ ਜਿਨ੍ਹਾਂ ਨੇ ਆਪ ਜੀ ਦੇ ਦਰਸ਼ਨ ਕਰਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਅੱਜ ਬਾਬਾ ਜੀ ਦੀ ਬਰਸੀ ਜਿਹੜੀ ਮਨਾਈ ਗਈ ਹੈ ਜੀ, ਉਹਨਾਂ ਦੀ।
ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਅੱਜ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਆਸ਼ਰਮ, ਬਾਜ਼ਾਰ ਜੌੜੀਆਂ, ਡੇਰਾ ਬਾਬਾ ਨਾਨਕ ਵਿਖੇ ਇਸ ਜਗ੍ਹਾ ਦੇ ਸੰਸਥਾਪਕ ਬ੍ਰਹਮਲੀਨ ਸੰਤ ਸੁਮਿਤਰਾ ਜੀ, ਜਿਹਦੀ 10ਵੀਂ ਪਾਵਨ ਸਮ੍ਰਿਤੀ ਯਾਦ ਅੱਜ ਇਸ ਸਥਾਨ ਤੇ ਮਨਾਈ ਗਈ ਹੈ। ਮਹਾਂਪੁਰਸ਼ਾਂ ਨੇ, ਸੰਤਾਂ ਨੇ ਦਰਸ਼ਨ ਦਿੱਤੇ, ਗੁਰੂ ਕੀਆਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸੁਬਹ ਦੇ ਸਮੇਂ ਸ਼੍ਰੀ ਅਖੰਡ ਦੇ ਭੋਗ ਹੋਏ। ਉਸ ਤੋਂ ਬਾਅਦ ਕਥਾ, ਕੀਰਤਨ, ਹਾਜ਼ਰੀਆਂ ਜਥਿਆਂ ਵੱਲੋਂ ਭਰੀਆਂ ਗਈਆਂ। ਕਵੀਸ਼ਰੀ ਜਥਿਆਂ ਨੇ ਹਾਜ਼ਰੀ ਭਰੀ। ਸੰਤ ਬਾਬਾ ਮੰਗਲਦਾਸ ਜੀ ਔਰ ਮਹੰਤ ਚੇਤਨ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਰਹਿਨੁਮਾਈ ਹੇਠ ਹਰ ਸਾਲ ਸੰਤ ਸੁਮਿਤਰਾ ਜੀ ਦੀ ਪਾਵਨ ਸਮ੍ਰਿਤੀ ਜਿਹੜੀ ਹੈ, ਉਹ 15 ਅਪ੍ਰੈਲ ਨੂੰ ਮਨਾਈ ਜਾਂਦੀ ਹੈ। ਇਸ ਸਾਲ ਵੀ ਮਨਾਈ ਗਈ ਹੈ। ਸੋ ਸਾਰੀਆਂ ਸੰਗਤਾਂ ਜੋ ਦੂਰੋਂ ਨੇੜਿਓਂ ਆਈਆਂ, ਉਹਨਾਂ ਦੇ ਸਹਿਯੋਗ ਲਈ, ਉਹਨਾਂ ਦੇ ਪ੍ਰੇਮ ਪਿਆਰ ਲਈ ਸੰਤ ਬਾਬਾ ਮੰਗਲਦਾਸ ਜੀ ਮਹਾਰਾਜ, ਮਹੰਤ ਚੇਤਨ ਦਾਸ ਜੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਹੈ।
ਜੀ, ਕਿਹੜੇ ਮਤੀ ਆਏ ਜੇ, ਡੇਰੇ ਤੋਂ ਜੀ?
ਦਾਸ ਲੁਧਿਆਣੇ ਤੋਂ ਸੰਤਾਂ ਦਾ ਸ਼ਿਸ਼ ਹੈ। ਸੰਤ ਬਾਬਾ ਮੰਗਲਦਾਸ ਜੀ ਸਾਡੇ ਚਾਚਾ ਗੁਰੂ ਨੇ ਤੇ ਹਰ ਸਾਲ ਦਾਸ ਇੱਥੇ ਆਉਂਦਾ ਹੈ ਤੇ ਸੰਤਾਂ ਦੀ ਅਸੀਸ ਲੈਂਦਾ ਹੈ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਗਵਾਨ ਸ਼੍ਰੀ ਚੰਦਰ ਆਸ਼ਰਮ ਵਿਖੇ ਅਕਾਲ ਪੁਰਖ ਵੱਲੋਂ ਵਰਸਾਏ ਹੋਏ ਮਹਾਂਪੁਰਖ ਸੰਤ ਸੁਮਿਤਰਾ ਜੀ ਮਹਾਰਾਜ, ਜਿਨ੍ਹਾਂ ਦੀ 10ਵੀਂ ਬਰਸੀ ਮਨਾਉਣ ਦੇ ਸੰਬੰਧ ਵਿੱਚ ਸਮੂਹ ਸੰਗਤ ਅਤੇ ਭੇਖ ਭਗਵਾਨ ਨੇ ਰਲ ਕਰਕੇ ਇਸ ਹਾਜ਼ਰੀ ਭਰੀ ਹੈ। ਸਮੂਹ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਸਮਾਗਮ ਵਿੱਚ ਆ ਕਰਕੇ ਹਾਜ਼ਰੀ ਭਰੀ ਹੈ। ਇਸ ਹਾਜ਼ਰੀ ਵਿੱਚ ਸੰਤ ਸਤਨਾਮ ਸਿੰਘ ਜੀ ਲੁਧਿਆਣੇ ਤੋਂ, ਜਥੇਦਾਰ ਸਰਦਾਰ ਰਣਧੀਰ ਸਿੰਘ ਜੀ ਖੜਿਆਲੇ ਸੈਣੀਆਂ ਤੋਂ ਅਤੇ ਹੋਰ ਸਮੂਹ ਸੰਗਤਾਂ, ਮੈਂ ਦਾਸਰਾ ਅਤੇ ਬਾਬਾ ਮੰਗਲਦਾਸ ਜੀ ਮਹਾਰਾਜ ਸਮੂਹ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਇਸ ਵਿੱਚ ਹਾਜ਼ਰੀ ਭਰੀ ਹੈ ਅਤੇ ਜਿਸ ਵੀ ਮਾਈ ਭਾਈ ਨੇ ਤਨ, ਮਨ ਅਤੇ ਧਨ ਰਾਹੀਂ ਸੇਵਾ ਕੀਤੀ ਹੈ, ਮਾਲਕ ਸਭ ਦੀਆਂ ਮਨੋਕਾਮਨਾਵਾਂ, ਭਾਵਨਾ, ਆਸਾਂ ਮੁਰਾਦਾਂ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।